ਇਹ ਚਿੱਟਾ ਖਤਮ ਹੋਣਾ ਚਾਹੀਦਾ, ਜਿਹਦੇ ਨਾਲ ਜਵਾਨੀਆਂ ਖਤਮ ਹੁੰਦੀਆਂ। ਸੋ ਬਹੁਤ ਸ਼ੁਕਰਾਨਾ ਜੀ। ਇੱਕ ਸੁਨੇਹਾ ਸਭ ਦੇ ਲਈ। ਚਿੱਟਿਆ ਵੇ ਚਿੱਟਿਆ, ਚਿੱਟਿਆ ਵੇ ਚਿੱਟਿਆ, ਨਾ ਦੇਵ ਭੂਮੀ ਆਈ ਵੇ। ਚਿੱਟਿਆ ਵੇ ਚਿੱਟਿਆ, ਨਾ ਦੇਵ ਭੂਮੀ ਆਈ ਵੇ। ਉਹ ਖੋ ਕੇ ਸਾਥੋਂ ਖੁਸ਼ੀਆਂ, ਨਾ ਦੁੱਖ ਪੱਲੇ ਪਾਈ ਵੇ। ਉਹ ਖੋ ਕੇ ਸਾਥੋਂ ਖੁਸ਼ੀਆਂ, ਨਾ ਦੁੱਖ ਪੱਲੇ ਪਾਈ ਵੇ। ਹੋ ਚਿੱਟਿਆ ਵੇ ਚਿੱਟਿਆ, ਚਿੱਟਿਆ ਵੇ ਚਿੱਟਿਆ, ਤੇਰਾ ਅੰਤ ਆ ਜਾਵੇ ਵੇ। ਚਿੱਟਿਆ ਵੇ ਚਿੱਟਿਆ, ਤੇਰਾ ਅੰਤ ਆ ਜਾਵੇ ਵੇ। ਉਹ ਜਿਵੇਂ ਖਾਧੀਆਂ ਜਵਾਨੀਆਂ, ਹੋ ਮੌਤ ਤੈਨੂੰ ਆਵੇ ਵੇ। ਉਹ ਜਿਵੇਂ ਖਾਧੀਆਂ ਜਵਾਨੀਆਂ, ਨਾ ਮੌਤ ਤੈਨੂੰ ਆਵੇ ਵੇ। ਹੋ ਚਿੱਟਿਆ ਵੇ ਚਿੱਟਿਆ, ਹੋ ਚਿੱਟੇ ਰੰਗ ਵਾਲਿਆ। ਸਰਪੰਚ ਸਾਹਿਬ ਨੇ ਬੋਣੀ ਕਰਾਤੀ ਵੈਸੇ ਤਾਂ। ਅੱਛਾ, ਪਵਨ ਕੁਮਾਰ ਟੀਨੂ ਸਾਹਿਬ ਵੱਲੋਂ ਬਹੁਤ ਸਾਰਾ ਆਸ਼ੀਰਵਾਦ। ਹੋ ਚਿੱਟਿਆ ਵੇ ਚਿੱਟਿਆ, ਹੋ ਚਿੱਟੇ ਰੰਗ ਵਾਲਿਆ, ਚਿੱਟਿਆ ਵੇ ਚਿੱਟਿਆ, ਉਹ ਚਿੱਟੇ ਰੰਗ ਵਾਲਿਆ, ਉਹ ਕਾਲਾ ਨਾਗ ਲੜੇ ਤੈਨੂੰ ਮਨ ਦਿਆ ਕਾਲਿਆ। ਉਹ ਕਾਲਾ ਨਾਗ ਲੜੇ ਤੈਨੂੰ ਮਨ ਦਿਆ ਕਾਲਿਆ। ਹੋ ਚਿੱਟਿਆ ਵੇ ਚਿੱਟਿਆ, ਕਹਿਣ ਵਾਦੀਆਂ ਹਵਾਵਾਂ ਦੇ। ਚਿੱਟਿਆ ਵੇ ਚਿੱਟਿਆ, ਕਹਿਣ ਵਾਦੀਆਂ ਹਵਾਵਾਂ ਵੇ। ਹਾਏ ਪੁੱਤਾਂ ਦੀਆਂ ਲਾਸ਼ਾਂ ਤੇ ਨਾ ਉਹ ਰੋਣ ਕਦੇ ਮਾਵਾਂ ਵੇ। ਉਹ ਪੁੱਤਾਂ ਦੀਆਂ ਲਾਸ਼ਾਂ ਤੇ ਨਾ ਰੋਣ ਕਦੇ ਮਾਵਾਂ ਵੇ। ਚਿੱਟਿਆ ਵੇ ਚਿੱਟਿਆ, ਮਾਰ ਰੱਬ ਦੀ ਤੈਨੂੰ ਪਵੇ ਵੇ। ਚਿੱਟਿਆ ਵੇ ਚਿੱਟਿਆ, ਮਾਰ ਰੱਬ ਦੀ ਤੈਨੂੰ ਪਵੇ ਵੇ।
ਹੋ ਕਦੇ ਨਾ ਵੇ ਕਹਿਰ ਤੇਰਾ ਕਿਸੇ ਘਰ ਵੜੇ ਵੇ, ਹੋ ਕਦੇ ਨਾ ਵੇ ਕਹਿਰ ਤੇਰਾ ਕਿਸੇ ਘਰ ਵੜੇ ਵੇ। ਨਸ਼ਿਆਂ ਨੇ ਪੱਟ ਲਏ ਨੇ ਅੱਜ ਕੱਲ ਪੁੱਤਰ ਮਾਵਾਂ ਦੇ, ਕਿੱਧਰ ਨੂੰ ਚੱਲ ਪਏ ਨੇ ਬਾਨੀ ਪੰਜ ਦਰਿਆਵਾਂ ਦੇ। ਨਸ਼ਿਆਂ ਨੇ ਪੱਟ ਲਏ ਨੇ ਅੱਜ ਕੱਲ ਪੁੱਤਰ ਮਾਵਾਂ ਦੇ। ਸੋ ਧੰਨਵਾਦ ਜੀ, ਗੱਲ ਤੇ ਗੌਰ ਜ਼ਰੂਰ ਕਰਿਓ।